ਹਾਲੇਲੂਇਆ। ਇੱਕ ਵਾਰ ਫੇਰ ਮੇਰੇ ਵੱਲੋਂ ਐਂਡ ਜੀਸਸ ਕ੍ਰਾਈਸਟ ਮਿਨਿਸਟਰੀ ਵੱਲੋਂ ਸਾਰੇ ਹੀ ਪ੍ਰਭੂ ਦੇ ਲੋਕਾਂ ਨੂੰ ਜੈ ਮਸੀਹ ਦੀ। ਇੱਕ ਵਾਰ ਫੇਰ ਤੁਹਾਡੇ ਸਨਮੁਖ ਮੈਂ ਪ੍ਰਭੂ ਦਾ ਵਚਨ ਲੈ ਕੇ ਆਇਆ ਹਾਂ, ਜੋ ਅੱਜ ਮੈਂ ਪ੍ਰਭੂ ਦੇ ਵਚਨ ਵਿੱਚੋਂ ਵੰਡਣ ਤੁਹਾਡੇ ਸਾਹਮਣੇ ਜਾ ਰਿਹਾ ਹਾਂ, ਉਹ ਹੈ ਕਿ ਉਹ ਰਸਤਾ ਕਿਹੜਾ ਹੈ ਜਿਹੜਾ ਪ੍ਰਭੂ ਨੂੰ ਮਨ ਭਾਉਂਦਾ ਹੈ। ਹਾਲੇਲੂਇਆ। ਰਸਤੇ ਦੀ ਸਿਲੈਕਸ਼ਨ ਔਰ ਚੋਣ ਜਿਹੜੀ ਹੈ ਤੁਸੀਂ ਤੇ ਮੈਂ ਕਰਨੀ ਹੈ। ਹਾਲੇਲੂਇਆ। ਸਾਨੂੰ ਕਿਸ ਤਰ੍ਹਾਂ ਦਾ ਰਸਤਾ ਚਾਹੀਦਾ ਹੈ, ਕਿਸ ਤਰ੍ਹਾਂ ਦਾ ਰਸਤਾ ਅਸੀਂ ਅਪਣਾਈਏ ਜਿਹਦੇ ਵਿੱਚ ਅਨੰਤ ਜੀਵਨ ਹੈ, ਜਿਹਦੇ ਵਿੱਚ ਜੀਵਨ ਹੈ। ਹਾਲੇਲੂਇਆ। ਮੇਰੇ ਨਾਲ ਪੜ੍ਹਾਂਗੇ ਮਤੀ ਦੀ ਅੰਜੀਲ ਸੱਤ ਅਧਿਆਏ, ਉਹਦਾ ਤੇਰਾਂ ਤੇ ਚੌਦਾਂ ਪੜ੍ਹਾਂਗੇ ਆਪਾਂ। ਮੈਂ ਤੁਹਾਡੇ ਵਾਸਤੇ ਪੜ੍ਹਦਾ ਹਾਂ। ਕਹਿੰਦਾ, ਭੀੜੇ ਫਾਟਕ ਤੋਂ ਵੜੋ ਕਿਉਂ ਜੋ ਮੋਕਲਾ ਹੈ। ਹਾਲੇਲੂਇਆ। ਇੱਥੇ ਪ੍ਰਭੂ ਦਾ ਵਚਨ ਕਹਿੰਦਾ ਹੈ, ਤੁਸੀਂ ਭੀੜੇ ਫਾਟਕ ਰਾਹੀਂ ਵੜੋ ਜੋ ਕਿ ਮੋਕਲਾ ਹੈ। ਮੋਕਲਾ ਦਾ ਇੰਗਲਿਸ਼ ਮੀਨ ਕਿਆ ਹੈ? ਨੈਰੋ, ਤੰਗ ਰਸਤਾ, ਜਿਹਦੇ ਤੇ ਬੜੇ ਘੱਟ ਲੋਕ ਤੁਰਦੇ ਨੇ ਔਰ ਉਹਦੇ ਉਹਦੇ ਤੇ ਘੱਟ ਲੋਕ ਜਾਂਦੇ ਨੇ। ਹਾਲੇਲੂਇਆ। ਅੱਗੇ ਪ੍ਰਭੂ ਦਾ ਵਚਨ ਕੀ ਕਹਿੰਦਾ? ਉਹ ਫਾਟਕ ਅਤੇ ਖੁੱਲ੍ਹਾ ਉਹ ਰਾਹ ਜਿਹੜਾ ਨਾਸ ਨੂੰ ਜਾਂਦਾ ਹੈ ਔਰ ਬਹੁਤੇ ਹਨ ਜਿਹੜੇ ਉਸ ਤੋਂ ਜਾਂਦੇ ਹਨ। ਹਾਲੇਲੂਇਆ। ਪ੍ਰਭੂ ਨੇ ਦੋ ਰਸਤਿਆਂ ਦਾ ਇੱਥੇ ਜ਼ਿਕਰ ਕੀਤਾ ਹੈ। ਇੱਕ ਰਸਤਾ ਹੈ ਸੰਸਾਰਕ ਰਸਤਾ, ਇੱਕ ਰਸਤਾ ਹੈ ਆਤਮਿਕ ਰਸਤਾ। ਇੱਕ ਉਹ ਰਸਤਾ ਹੈ ਜਿਹੜਾ ਸੰਸਾਰ, ਜਿਹਦੇ ਉੱਤੇ ਸੰਸਾਰ ਤੁਰਦਾ ਹੈ। ਇੱਕ ਉਹ ਰਸਤਾ ਹੈ ਜਿਹਦੇ ਉੱਤੇ ਪ੍ਰਭੂ ਤੁਰਦਾ ਹੈ, ਤੇ ਪ੍ਰਭੂ ਦੇ ਰਸਤੇ ਉੱਤੇ ਤੁਸੀਂ ਤੇ ਮੈਂ ਤੁਰਨਾ, ਮੈਨੂੰ ਤੇ ਤੁਹਾਨੂੰ ਤੁਰਨਾ ਪਵੇਗਾ। ਹਾਲੇਲੂਇਆ। ਉਸ ਰਸਤੇ ਤੇ ਬਹੁਤ ਸਾਰੀਆਂ ਔਕੜਾਂ ਨੇ, ਉਸ ਰਸਤੇ ਤੇ ਬਹੁਤ ਸਾਰੀਆਂ ਮੁਸ਼ਕਲਾਂ ਨੇ। ਹਾਲੇਲੂਇਆ। ਲੇਕਿਨ ਜਦੋਂ ਉਹ ਰਸਤੇ ਤੇ ਤੁਰਦੇ ਹਾਂ, ਜਦੋਂ ਉਸ ਰਸਤੇ ਦਾ ਐਂਡ ਹੁੰਦਾ ਹੈ ਜਾਂ ਉਸ ਮਾਰਗ ਦਾ ਅੰਤ ਹੁੰਦਾ ਹੈ, ਉਹਦੇ ਵਿੱਚ ਜੀਵਨ ਹੈ। ਹਾਲੇਲੂਇਆ। ਉਸ ਰਸਤੇ ਦੇ ਉੱਤੋਂ ਅਨੰਤ ਜੀਵਨ ਮਿਲਦਾ ਹੈ। ਹਾਲੇਲੂਇਆ। ਕਿਉਂਕਿ ਪ੍ਰਭੂ ਯਿਸੂ ਮਸੀਹ ਤੁਹਾਨੂੰ ਤੇ ਮੈਨੂੰ ਅਨੰਤ ਜੀਵਨ ਕਰਨ ਆਇਆ ਹੈ। ਹਾਲੇਲੂਇਆ। ਧਨੀ ਮਨੁੱਖ ਕਿਹੜਾ ਹੈ? ਧਨੀ ਮਨੁੱਖ ਉਹ ਨਹੀਂ ਉਹ ਨਹੀਂ ਹੈਗਾ ਜਿਹਦੇ ਕੋਲ ਗੱਡੀਆਂ ਨੇ, ਜਿਹਦੇ ਕੋਲ ਬੰਗਲੇ ਨੇ, ਜਿਹਦੇ ਬਹੁਤ ਸਾਰੇ ਬਿਜ਼ਨਸ ਚੱਲਦੇ ਨੇ। ਲੇਕਿਨ ਧਨੀ ਮਨੁੱਖ ਉਹ ਹੈ ਜਿਹੜਾ ਤੰਗ ਰਸਤੇ ਤੇ ਚੱਲਦਾ ਹੈ। ਹਾਲੇਲੂਇਆ। ਕਿਉਂਕਿ ਜਿਹੜੇ ਤੰਗ ਰਸਤੇ ਤੇ ਚੱਲਣ ਵਾਲੇ ਲੋਕ ਤੁਹਾਨੂੰ ਬੜੇ ਥੋੜੇ ਮਿਲਣਗੇ। ਇਸ ਕਲਾਮ ਦੇ ਉੱਤੇ ਇਸ ਪਵਿੱਤਰ ਵਚਨ ਦੇ ਉੱਪਰ ਚੱਲਣ ਵਾਲੇ ਤੁਹਾਨੂੰ ਬੜੇ ਘੱਟ ਲੋਕ ਮਿਲਣਗੇ। ਹਾਲੇਲੂਇਆ। ਅੱਜ ਦੀ ਹੌੜ ਦੇ ਵਿੱਚ, ਅੱਜ ਮਾਡਰਨ ਯੁੱਗ ਦੇ ਵਿੱਚ ਹਰੇਕ ਨੂੰ, ਚਾਹੇ ਉਹ ਮਸੀਹ ਹੈ, ਚਾਹੇ ਉਹ ਸੰਸਾਰਕ ਲੋਕ ਨੇ, ਉਹਨਾਂ ਨੂੰ ਕੀ ਚਾਹੀਦਾ? ਉਹਨਾਂ ਨੂੰ ਪ੍ਰੋਸਪੈਰਿਟੀ ਚਾਹੀਦੀ ਹੈ, ਉਹਨਾਂ ਨੂੰ ਧਨ ਚਾਹੀਦਾ ਹੈ, ਉਹਨਾਂ ਨੂੰ ਗੱਡੀਆਂ, ਕੋਠੀਆਂ ਤੇ ਬੰਗਲੇ ਤੇ ਵੀਜ਼ਾ ਵਰਗੀਆਂ ਸਹੂਲਤਾਂ ਚਾਹੀਦੀਆਂ ਨੇ। ਹਾਲੇਲੂਇਆ। ਭੈਣੋ ਤੇ ਭਰਾਓ, ਜਿਹੜੇ ਇਸ ਤਰ੍ਹਾਂ ਦੇ ਰਸਤੇ ਨੇ, ਉਹ ਰਸਤੇ ਕੀ ਨੇ? ਉਹ ਰਸਤੇ ਚੌੜੇ ਨੇ। ਹਾਲੇਲੂਇਆ। ਲੇਕਿਨ ਉਹ ਰਸਤੇ ਜਾਂਦੇ ਕਿੱਥੇ ਨੇ? ਉਹ ਰਸਤੇ ਜਾਂਦੇ ਨੇ ਵਿਨਾਸ਼ ਵੱਲ, ਉਹ ਜਾਂਦੇ ਨੇ ਬਰਬਾਦੀ ਵੱਲ, ਉਹਦੇ ਉੱਤੇ ਅਨੰਤ ਜੀਵਨ ਨਹੀਂ ਹੈ। ਪ੍ਰਭੂ ਕਹਿੰਦਾ ਉਸ ਰਸਤੇ ਉੱਤੇ ਚੱਲੋ। ਪ੍ਰਭੂ ਦਾ ਵਚਨ ਕੀ ਕਹਿੰਦਾ ਹੈ ਚੌਦਾਂ ਦੇ ਵਿੱਚ? ਕਹਿੰਦਾ ਭੀੜਾ ਉਹ ਹੈ ਫਾਟਕ ਅਤੇ ਸੌੜਾ ਉਹ ਹੈ ਰਾਹ ਜਿਉਣ ਨੂੰ ਜਾਂਦਾ ਹੈ। ਹਾਲੇਲੂਇਆ। ਕਹਿੰਦਾ ਹੈ ਭੀੜਾ ਉਹ ਹੈ, ਉਹ ਫਾਟਕ ਹੈ ਜਿਹੜਾ ਜਿਉਣ ਵਾਲੇ ਰਸਤੇ ਤੇ ਜਾਂਦਾ ਹੈ, ਉਹਦਾ ਰਾਹ ਜਿਉਣ ਨੂੰ ਜਾਂਦਾ ਹੈ ਅਤੇ ਜੋ ਉਸ ਨੂੰ ਲੱਭਦੇ ਹਨ ਸੋ ਵਿਰਲੇ ਹਨ। ਹਾਲੇਲੂਇਆ। ਪ੍ਰਭੂ ਦੇ ਲੋਗੋ, ਕੀ ਹੈ ਅੱਜ ਦੇ ਜ਼ਮਾਨੇ ਦੇ ਯੁੱਗ ਦੇ ਵਿੱਚ ਜਾਂ ਜ਼ਮਾਨੇ ਦੇ ਵਿੱਚ, ਅੱਜ ਦੇ ਇਰਾ ਦੇ ਵਿੱਚ ਬਹੁਤ ਘੱਟ ਲੋਕ ਨੇ ਜਿਹੜੇ ਤੰਗ ਰਸਤੇ ਤੇ, ਜਿਹੜੇ ਨੈਰੋ ਵੇ ਤੇ ਤੁਰਨਾ ਪਸੰਦ ਕਰਦੇ ਨੇ। ਹਾਲੇਲੂਇਆ। ਨੈਰੋ ਵੇ ਦਾ ਮੀਨਸ ਪ੍ਰਭੂ ਦੇ ਵਚਨ ਤੇ ਚੱਲਣਾ, ਪ੍ਰਭੂ ਦਾ ਵਚਨ ਖਰਿਆਈ ਦੇ ਨਾਲ ਸੁਣਾਉਣਾ ਤੇ ਖਰਿਆਈ ਦੇ ਨਾਲ ਸੁਣਨਾ। ਹਾਲੇਲੂਇਆ। ਪ੍ਰਭੂ ਦੇ ਵਚਨ ਨੂੰ ਤੋੜ ਮਰੋੜ ਕੇ ਪੇਸ਼ ਨਹੀਂ ਕਰਨਾ। ਹਾਲੇਲੂਇਆ। ਪ੍ਰਭੂ ਦਾ ਵਚਨ ਇਹ ਕਹਿੰਦਾ ਹੈ ਕਿ ਜੇ ਤੁਸੀਂ ਮੇਰੇ ਧਰਮ ਤੇ ਰਾਜ ਦੀ, ਉਹਦੀ ਧਾਰਮਿਕਤਾ ਧਾਰਮਿਕਤਾ ਦੀ ਖੋਜ ਕਰੋਗੇ ਤੇ ਸਾਰੀਆਂ ਚੀਜ਼ਾਂ ਤੁਹਾਨੂੰ ਮੁਫਤ ਵਿੱਚ ਦੇ ਦਿੱਤੀਆਂ ਜਾਣਗੀਆਂ। ਹਾਲੇਲੂਇਆ। ਉਹਦੀ ਧਾਰਮਿਕਤਾ ਦੀ ਖੋਜ ਕਰਨ ਲਈ ਹੈ। ਉਹਦੀ ਧਾਰਮਿਕਤਾ ਕੀ ਹੈ? ਆਪਣੇ ਆਪ ਨੂੰ ਪ੍ਰਭੂ ਦੇ ਵਚਨਾਂ ਦੇ ਅਨੁਸਾਰ ਜਿਉਣਾ। ਹਾਲੇਲੂਇਆ। ਆਪਣੇ ਆਪ ਨੂੰ ਇਸ ਸੰਸਾਰ ਤੋਂ ਵੱਖ ਹੋ ਕੇ ਪਵਿੱਤਰ ਰੱਖਣਾ ਔਰ ਆਪਣੀਆਂ ਅੱਖਾਂ ਜਿਹੜੀਆਂ ਨੇ ਉਹ ਪ੍ਰਭੂ ਯਿਸੂ ਮਸੀਹ ਵੱਲ ਲਾਉਣੀਆਂ। ਹਾਲੇਲੂਇਆ। ਆਪਣਾ ਇਸ ਮਸੀਹੀ ਲੋਕਾਂ ਦਾ ਇਹ ਨਹੀਂ ਹੈ ਕਿ ਧਨ ਇਕੱਠਾ ਕਰਨਾ, ਗੱਡੀਆਂ ਇਕੱਠੀਆਂ ਕਰਨੀਆਂ ਤੇ ਬਹੁਤ ਸਾਰੀ ਹੋਰ ਚੀਜ਼ਾਂ, ਭੋਗ ਤੇ ਵਿਲਾਸ ਦੀਆਂ ਚੀਜ਼ਾਂ ਨੂੰ ਇਕੱਠਾ ਕਰਨਾ। ਆਪਣਾ ਤੇ ਮੇਰਾ ਤੇ ਤੁਹਾਡਾ ਮਕਸਦ ਹੈ ਪ੍ਰਭੂ ਯਿਸੂ ਮਸੀਹ ਦੇ ਵਿੱਚ ਕਿ ਉਸ ਤੰਗ ਰਸਤੇ ਉੱਤੇ ਚੱਲਣਾ। ਸ਼ਾਇਦ ਜ਼ਿੰਦਗੀ ਦੇ ਵਿੱਚ ਸਮੱਸਿਆ ਹੋਣਗੀਆਂ, ਜਦੋਂ ਤੁਸੀਂ ਸੱਚ ਤੇ, ਜਦੋਂ ਤੁਸੀਂ ਸੱਚਾਈ ਦੇ ਮਾਰਗ ਤੇ, ਜਦੋਂ ਤੁਸੀਂ ਆਤਮਾ ਵਾਲਾ ਜੀਵਨ ਜੀਵਨ ਜੀਓਗੇ ਤੇ ਬਹੁਤ ਸਾਰੀਆਂ ਪ੍ਰੋਬਲਮਸ, ਬਹੁਤ ਸਾਰੀਆਂ ਡਿਫੀਕਲਟੀ ਤੁਹਾਡੀ ਤੇ ਮੇਰੀ ਜ਼ਿੰਦਗੀ 'ਚ ਆਉਣਗੀਆਂ, ਲੇਕਿਨ ਉਹ ਜਿਹੜਾ ਰਸਤਾ ਹੈ ਉਹ ਅਨੰਤ ਜੀਵਨ ਨੂੰ ਜਾਂਦਾ ਹੈ। ਹਾਲੇਲੂਇਆ। ਇਸ ਲਈ ਰਸਤਾ ਉਹ ਚੁਣਨਾ ਹੈ ਜਿਹੜਾ ਤੰਗ ਹੈ, ਜਿਹੜਾ ਪ੍ਰਭੂ ਦੇ ਪਿੱਛੇ ਜਾਂਦਾ ਹੈ। ਆਪਾਂ ਸੰਸਾਰ ਦੇ ਪਿੱਛੇ ਨਹੀਂ ਦੌੜਨਾ, ਆਪਾਂ ਪ੍ਰਭੂ ਯਿਸੂ ਮਸੀਹ ਦੇ ਪਿੱਛੇ ਦੌੜਨਾ ਹੈ।
ਹਾਲੇਲੂਇਆ। ਆਪਣੀ ਜਿਹੜੀ ਦੌੜ ਹੈ, ਆਪਣਾ ਜਿਹੜੀ ਪਾਵਰ ਹੈ, ਉਹ ਯਿਸੂ ਮਸੀਹ ਦੇ ਪਿੱਛੇ ਲਾਉਣੀ ਹੈ, ਨਾ ਕਿ ਇਹਨਾਂ ਭੋਗ ਵਿਲਾਸਾਂ ਦੀਆਂ ਚੀਜ਼ਾਂ ਤੇ ਲਾਉਣੀ ਹੈ। ਨਹੀਂ ਤਾਂ ਕੀ ਹੋਵੇਗਾ? ਜੇ ਭੋਗ ਵਿਲਾਸ ਦੀਆਂ ਜੀ ਚੀਜ਼ਾਂ ਤੇ ਆਪਣਾ ਤੇ ਮੇਰਾ ਮਨ, ਤੁਹਾਡਾ ਤੇ ਮੇਰਾ ਮਨ ਲੱਗੇਗਾ, ਤੇ ਆਪਣਾ ਜਿਹੜਾ ਅੰਤ ਪੱਕਾ ਹੈ। ਆਪਾਂ ਉਹ ਅਨੰਤ ਜੀਵਨ ਜੀਵਨ ਜਿਹੜਾ ਪ੍ਰਭੂ ਨੇ ਤੁਹਾਨੂੰ ਤੇ ਮੈਨੂੰ ਦੇਣਾ ਹੈ, ਉਸ ਨੂੰ ਨਹੀਂ ਪਾ ਸਕਦੇ। ਹਾਲੇਲੂਇਆ। ਇਸ ਲਈ ਕੀ ਕਰਨਾ ਹੈ? ਇੱਕ ਉਹ ਰਸਤਾ ਅਪਣਾਉਣਾ ਹੈ ਜਿਹੜਾ ਪ੍ਰਭੂ ਤੁਹਾਨੂੰ ਤੇ ਮੈਨੂੰ ਦੱਸਦਾ ਹੈ। ਉਹ ਰਸਤਾ ਵਚਨ ਵਾਲਾ, ਉਹ ਰਸਤਾ ਪ੍ਰਭੂ ਦੇ ਚੱਲਣ ਵਾਲਾ, ਉਹ ਰਸਤਾ ਪਵਿੱਤਰ ਆਤਮਾ ਵਾਲਾ। ਹਾਲੇਲੂਇਆ। ਆਓ ਦਿੱਤੇ ਹੋਏ ਵਚਨ ਵਾਸਤੇ ਦੁਆ ਕਰਾਂਗੇ। ਪ੍ਰਭੂ ਜੀ, ਤੇਰਾ ਧੰਨਵਾਦ ਇਸ ਵਚਨ ਵਾਸਤੇ। ਪ੍ਰਭੂ ਜੀ, ਸਾਨੂੰ ਇਹ ਵਰਦੀ ਬਣਾਓ, ਕਾਬਿਲ ਬਣਾਓ ਕਿ ਅਸੀਂ ਤੁਹਾਡੇ ਕਹੇ ਹੋਏ ਮਾਰਗਾਂ ਤੇ, ਤੁਹਾਡੇ ਕਹੇ ਹੋਏ ਵਚਨਾਂ ਤੇ ਚੱਲ ਸਕੀਏ, ਤਾਂ ਕਿ ਅਸੀਂ ਅਨੰਤ ਜੀਵਨ ਪਾਈਏ, ਸਾਡਾ ਨਾਸ਼ ਨਾ ਹੋਵੇ। ਪ੍ਰਭੂ ਜੀ, ਮੇਰੀ ਪ੍ਰਾਰਥਨਾ ਨੂੰ ਸੁਣਿਆ, ਇਸ ਦਾ ਉੱਤਰ ਦਿੱਤਾ। ਸਾਰੀ ਪ੍ਰਾਰਥਨਾ ਮੈਂ ਪ੍ਰਭੂ ਯਿਸੂ ਮਸੀਹ ਦੇ ਨਾਮ ਨਾਲ ਮੰਗਦਾ ਹਾਂ। ਆਮੀਨ, ਆਮੀਨ। ਹਾਲੇਲੂਇਆ।